ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਵਾਗਤ ਹੈ ਅੱਜ ਦੀ ਨਵੀਂ ਵੀਡੀਓ ਵਿੱਚ। ਹਾਂਜੀ, ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਤੁਹਾਨੂੰ ਇੱਕ ਰਿਕੁਐਸਟ ਕਰਦੇ ਹਾਂ ਜੀ, ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ ਤੇ ਘੰਟੀ ਵਾਲਾ ਬਟਨ ਜ਼ਰੂਰ ਦਬਾ ਲਿਆ ਕਰੋ, ਕਿਉਂਕਿ ਸਾਡੀ ਹਰ ਇੱਕ ਵੀਡੀਓ ਤੁਹਾਡੇ ਤੱਕ ਪਹੁੰਚ ਸਕੇ। ਅੱਜ ਦੇ ਜਿਹੜੇ ਵਿਸ਼ੇ ਬਾਰੇ ਆਪਾਂ ਨੇ ਗੱਲ ਕਰਨੀ ਹੈ, ਉਹ ਵਿਸ਼ਾ ਹੈਗਾ, ਕਹਿੰਦੇ ਹੁੰਦੇ ਨੇ ਵੀ ਦੂਜੇ ਦੀ ਥਾਲੀ 'ਚ ਲੱਡੂ ਬੜਾ ਲੱਗਦਾ। ਜਿਹੜੀ ਅੱਜ ਆਪਾਂ ਗੱਲ ਕਰਨ ਲੱਗੇ ਆਂ, ਉਹ ਗੱਲ ਕਰਦੇ ਆਂ ਬਈ ਸਾਨੂੰ ਕਈ ਵਾਰ ਬਹੁਤ ਭੁਲੇਖੇ ਹੁੰਦੇ ਨੇ ਵੀ ਭਾਈ ਫਲਾਣੇ ਦੇ ਘਰ ਤਾਂ ਕਈ ਪਾਸਿਓਂ ਇਨਕਮ ਗਿਰਦੀ ਆ, ਕਈ ਪਾਸਿਓਂ ਪੈਸਾ ਗਿਰਦਾ। ਦੇਖੋ ਜੀ, ਜਿਹੜਾ ਅੱਜ ਦਾ ਸਮਾਂ ਹੈ, ਅੱਜ ਦਾ ਸਮਾਂ ਉਹ ਹੈ ਬਈ ਘਰ ਪਰਿਵਾਰ 'ਚ ਜਿੰਨੇ ਕਮਾਉਣਗੇ ਉਨੇ ਹੀ ਫਾਇਦੇ 'ਚ ਹੈ, ਕਿਉਂਕਿ ਮਹਿੰਗਾਈ ਸਿਖਰਾਂ 'ਤੇ ਹੈ, ਹਰ ਇੱਕ ਚੀਜ਼ ਮਹਿੰਗੀ ਹੈ, ਅਸੀਂ ਆਪਣੇ ਖਰਚੇ ਬਹੁਤ ਵਧਾਏ ਹੋਏ ਆ। ਜਿੰਨੀ ਸਾਡੇ ਘਰ ਇਨਕਮ ਆਊਗੀ, ਥੋੜ੍ਹੀ ਓ ਥੋੜ੍ਹੀ ਹੈ। ਆਪਾਂ ਕਹਿ ਦਿੰਦੇ ਹਾਂ ਭਾਈ ਦੋ ਤਿੰਨ ਪਾਸਿਓਂ ਪੈਸਾ ਆਉਂਦਾ, ਫਿਰ ਵੀ ਕੁਛ ਬਣਦਾ ਨਹੀਂ। ਦੇਖੋ, ਕਈ ਵਾਰ ਅਸੀਂ ਆਪਣੇ ਮਨਾਂ 'ਚ ਕੀ ਭੁਲੇਖੇ ਪਾਲ ਲੈਂਦੇ ਹਾਂ ਬਈ ਫਲਾਣੇ ਦੇ ਘਰ ਤਿੰਨ ਚਾਰ ਪਾਸੇ ਤੋਂ ਇਨਕਮ ਆਉਂਦੀ ਆ, ਪਤਾ ਨਹੀਂ ਉਹਨਾਂ ਕੋਲ ਕਿੰਨਾ ਕੁ ਪੈਸਾ ਹੈ। ਹੋ ਜਾਂਦਾ ਨਾ ਆਪਾਂ ਨੂੰ ਕਈ ਵਾਰ। ਦੇਖੋ, ਕਈ ਵਾਰ ਘਰ 'ਚ ਰੱਬ ਦੀ ਕਿਰਪਾ ਨਾਲ ਨੌਕਰੀਆਂ ਚਾਕਰੀਆਂ ਹੁੰਦੀਆਂ ਨੇ। ਇੱਕ ਜਿਹੜਾ ਖੇਤੀ ਪੱਤੀ ਵਾਲਾ ਬੰਦਾ ਹੁੰਦਾ, ਉਹਨੂੰ ਇੱਕ ਪਾਸਿਓਂ ਇਨਕਮ ਆਉਣੀ ਹੁੰਦੀ ਆ। ਜਦੋਂ ਘਰ 'ਚ ਨੌਕਰੀਆਂ ਚਾਕਰੀਆਂ ਵਾਲੇ ਹੁੰਦੇ ਨੇ, ਕਈ ਵਾਰ ਪੈਨਸ਼ਨਾਂ ਲੱਗੀਆਂ ਹੁੰਦੀਆਂ ਨੇ। ਦੇਖੋ, ਉਹ ਜਿਹੜੀ ਚੀਜ਼ ਹੈ ਪੈਨਸ਼ਨਾਂ, ਇੱਕ ਤਾਂ ਪੈਨਸ਼ਨ ਹੁੰਦੀ ਆ ਸਾਨੂੰ ਰਿਟਾਇਰਮੈਂਟ 'ਤੇ ਲੱਗੀ ਹੋਈ, ਉਹ ਪੈਨਸ਼ਨ ਸਾਨੂੰ ਇੰਨੀ ਦੁਖਦੀ ਨਹੀਂ, ਕਿਉਂਕਿ ਅਸੀਂ ਮਿਹਨਤਾਂ ਸਿਰੇ ਲਾ ਚੁੱਕੇ ਹੁੰਦੇ ਹਾਂ। ਜੋ ਵੀ ਆਪਣੀ ਜ਼ਿੰਦਗੀ 'ਚ ਅਸੀਂ ਕੋਈ ਨੌਕਰੀ ਕਿਸੇ ਨੇ ਕੀਤੀ ਆ, ਉਹ ਸਿਰੇ ਲਾ ਚੁੱਕੇ ਹੁੰਦੇ ਆ। ਪੈਨਸ਼ਨ ਬਣਦੀ ਆ ਰਿਟਾਇਰਮੈਂਟ ਤੋਂ ਬਾਅਦ। ਇੱਕ ਪੈਨਸ਼ਨ ਉਹ ਹੁੰਦੀ ਹੈ ਵੀ ਸਾਡੇ ਘਰ 'ਚ ਕਿਸੇ ਸਰਕਾਰੀ ਨੌਕਰੀ ਵਾਲੇ ਇਨਸਾਨ ਦੀ ਡੈਥ ਹੋ ਗਈ, ਉਹ ਪੈਨਸ਼ਨ ਲੱਗ ਗਈ ਘਰ ਪਰਿਵਾਰ ਨੂੰ। ਠੀਕ ਹੈ ਜੀ। ਦੇਖੋ, ਉਹ ਹੁੰਦੇ ਨੇ ਖੂਨ ਦੇ ਘੁੱਟ, ਉਹ ਹੁੰਦਾ ਇੱਕ ਕਹਿੰਦੇ ਆ ਪਰਿਵਾਰ ਨੂੰ ਥੋੜ੍ਹਾ ਬਹੁਤਾ ਆਸਰਾ, ਠੀਕ ਹੈ ਜੀ, ਕਬੀਲਦਾਰੀ ਚਲਾਉਣ ਲਈ। ਹੁਣ ਕਈ ਵਾਰ ਅਸੀਂ ਦੂਜੇ ਇਨਸਾਨ ਜਿਹੜੇ ਹੁੰਦੇ ਨੇ, ਉਹ ਭੁਲੇਖਾ ਪਾਲ ਲੈਂਦੇ ਨੇ ਵੀ ਪਤਾ ਨਹੀਂ ਅਗਲੇ ਦੇ ਘਰ ਕਿੰਨਾ ਕੁ ਪੈਸਾ ਹੈ।
ਜਦੋਂ ਅਗਲੇ ਦੇ ਘਰ ਲਾ ਲਓ ਵੀ ਅਗਲੇ ਦੇ ਪੈਸਾ ਆਉਂਦਾ ਹੈ, ਪਰ ਅਗਲੇ ਦੇ ਖਰਚੇ ਵੀ ਉੱਦਾਂ ਦੇ ਹੀ ਆ, ਕਬੀਲਦਾਰੀਆਂ ਵੀ ਉੱਦਾਂ ਦੀਆਂ ਹੀ ਆ। ਹੁਣ ਤੁਹਾਨੂੰ ਪਤਾ ਹੈ ਵੀ ਅੱਜ ਦੇ ਸਮੇਂ 'ਚ ਅਗਲੇ ਨੇ ਭੂਆ ਫੁੱਫੀਆਂ ਵੀ ਪੂਜਣੀਆਂ ਨੇ, ਘਰ ਦੀਆਂ ਕੁੜੀਆਂ ਵੀ ਪੂਜਣੀਆਂ ਨੇ, ਫਿਰ ਬੰਦੇ ਦੀ ਆਪ ਦੀ ਵੀ ਕਬੀਲਦਾਰੀ ਹੁੰਦੀ ਹੈ, ਹੋਰ ਵੀ ਰਿਸ਼ਤੇਦਾਰੀਆਂ ਦੇਖਣੀਆਂ ਹੁੰਦੀਆਂ। ਤੁਹਾਨੂੰ ਪਤਾ ਵੀ ਦੁੱਖ ਸੁੱਖ 'ਚ ਸਾਰੇ ਕਿਤੇ ਭੈਣਾਂ ਭਾਈਆਂ ਦੇ ਖੜ੍ਹਨਾ ਪੈਂਦਾ। ਠੀਕ ਹੈ ਜੀ। ਬਈ ਅਸੀਂ ਕਈ ਵਾਰ ਅਗਲੇ ਦਾ ਇੰਨਾ ਕੁ ਫਾਇਦਾ ਚੱਕਣ ਲੱਗ ਜਾਂਦੇ ਹਾਂ, ਇੰਨਾ ਕੁ ਫਾਇਦਾ ਚੱਕਣ ਲੱਗ ਜਾਂਦੇ ਹਾਂ, ਅਸੀਂ ਕਹਿ ਦਿੰਦੇ ਹਾਂ ਵੀ ਲੈ ਤੇਰੇ ਕੋਲ ਤਾਂ ਬਥੇਰਾ ਪੈਸਾ ਹੈ। ਅਸੀਂ ਕਈ ਵਾਰ ਅਗਲੇ ਨੂੰ ਅੱਧ ਉਧਾਰ ਨੂੰ ਵੀ ਡਿਮਾਂਡ ਪਾ ਦਿੰਦੇ ਹਾਂ। ਕੋਈ ਜ਼ਰੂਰੀ ਨਹੀਂ ਹੈਗਾ ਵੀ ਕਿਸੇ ਨੂੰ ਦੋ ਤਿੰਨ ਪਾਸੇ ਤੋਂ ਇਨਕਮ ਆਉਂਦੀ ਆ ਵੀ ਅਗਲਾ ਬਹੁਤ ਖੁੱਲ੍ਹਾ ਹੀ ਖਰਚਾ ਕਰਦਾ ਹੈ ਜਾਂ ਅਗਲਾ ਬਹੁਤ ਹੀ ਕਹਿੰਦੇ ਹੁੰਦੇ ਨੇ ਵੀ ਪੈਸੇ 'ਚ ਖੇਡਦਾ। ਮੈਂ ਫੇਰ ਕਹਿੰਦੀ ਹਾਂ ਵੀ ਕਬੀਲਦਾਰੀਆਂ 'ਚ ਪੈਸੇ ਦਾ ਪਤਾ ਨਹੀਂ ਲੱਗਦਾ ਕਿੱਧਰ ਨੂੰ ਆ ਗਿਆ, ਕਿੱਧਰੋਂ ਆ ਗਿਆ, ਕਿੱਧਰ ਨੂੰ ਚਲੇ ਗਿਆ, ਕਿਉਂਕਿ ਮਹਿੰਗਾਈ ਸਿਖਰਾਂ 'ਤੇ ਹੈ। ਜੇ ਤਾਂ ਅਗਲੇ ਦਾ ਕਿਤੇ ਸਾਰ ਦੋ, ਫਿਰ ਤਾਂ ਤੁਹਾਡੇ ਵਰਗਾ ਕੋਈ ਚੰਗਾ ਨਹੀਂ। ਜੇ ਤੁਸੀਂ ਅਗਲੇ ਦੀ ਸੋਚ ਹੈ ਜਿਹੜੀ ਵੀ ਹਾਂ ਇਹਨਾਂ ਕੋਲ ਬਹੁਤ ਪੈਸਾ ਹੈ, ਤੁਸੀਂ ਅਗਲੇ ਦੀ ਸੋਚ 'ਤੇ ਨਾ ਖਰੇ ਉਤਰੇ, ਨਾ ਅਗਲੇ ਨੂੰ ਤੁਸੀਂ ਮੰਗਿਆ ਹੋਇਆ ਕੁਛ ਦਿੱਤਾ, ਜੋ ਵੀ ਅਗਲੇ ਨੇ ਤੁਹਾਤੋਂ ਡਿਮਾਂਡ ਪਾਈ, ਫਿਰ ਅਗਲੇ ਦੇ ਮੂੰਹ ਮੋਟੇ ਹੋ ਜਾਂਦੇ ਨੇ, ਕਿਉਂਕਿ ਅਗਲੇ ਨੇ ਭੁਲੇਖੇ ਬਣਾਏ ਹੋਏ ਨੇ ਬਹੁਤ ਆਪਣੇ ਮਨਾਂ 'ਚ ਵੀ ਇਹਨਾਂ ਕੋਲ ਤਾਂ ਪੈਸਾ ਬਹੁਤ ਆ। ਉਹ ਕਹਿੰਦੇ ਹੁੰਦੇ ਨੇ ਨਾ ਵੀ ਦੁੱਧ ਤੇ ਪੁੱਤ ਤੇ ਪੈਸਾ, ਇਹਦਾ ਤਾਂ ਪਰਦਾ ਹੀ ਰਹੇ। ਕਦੇ ਆਪਣੇ ਪੁੱਤ ਦੀ ਲੈਕੀ ਨਾ ਦੱਸੋ ਕਿਸੇ ਨੂੰ, ਕਦੇ ਦੁੱਧ ਨਾ ਦੱਸੋ ਵੀ ਸਾਡੇ ਕਿੰਨਾ ਕੁ ਹੈ, ਕਦੇ ਪੈਸਾ ਨਾ ਦੱਸੋ ਸਾਡੇ ਕੋਲ ਕਿੰਨਾ ਕੁ ਹੈ। ਇਹ ਜਦੋਂ ਤਿੰਨੋਂ ਚੀਜ਼ਾਂ ਅਸੀਂ ਓਪਨ ਕਰਤੀਆਂ, ਲੋਕਾਂ ਨੂੰ ਆਪਣੇ ਦਿਲ ਦੀ ਗੱਲ ਦੱਸਤੀ, ਫਿਰ ਲੋਕ ਸਾਡੇ 'ਤੇ ਅੱਖ ਰੱਖ ਲੈਂਦੇ ਨੇ ਵੀ ਆਹ ਚੀਜ਼ਾਂ ਤਾਂ ਇਹਨਾਂ ਕੋਲ ਬਹੁਤ ਆ, ਇਹਨਾਂ ਦੀ ਤਾਂ ਔਲਾਦ ਭਾਈ ਬਹੁਤ ਲਾਇਕ ਹੈ। ਕਿਉਂਕਿ ਦੁਨੀਆ ਦੇ ਅੰਦਰ ਇਹ ਜਿਹੜੀ ਸਹਿਣ ਸ਼ਕਤੀ ਹੈ, ਇਹ ਖਤਮ ਹੋਈ ਹੋਈ ਹੈ। ਕੋਈ ਕਿਸੇ ਦੀ ਖੁਸ਼ੀ 'ਚ ਖੁਸ਼ ਨਹੀਂ ਹੈਗਾ, ਕੋਈ ਕਿਸੇ ਦਾ ਭਲਾ ਨਹੀਂ ਲੋਚਦਾ, ਕੋਈ ਇਹ ਨਹੀਂ ਕਹਿੰਦਾ ਭਾਈ ਬਹੁਤ ਹੈ, ਵਧੀਆ ਗੱਲ ਹੈ, ਮਹਾਰਾਜ ਬਹੁਤਾ ਦਵੇ। ਨਾ, ਐਡਾ ਜਿਗਰਾ ਹੈ ਹੀ ਨਹੀਂ ਕਿਸੇ ਦਾ, ਕੋਈ ਹੋਊਗਾ ਟਾਵਾਂ ਟਾਵਾਂ, ਕਿਉਂਕਿ ਦੁਨੀਆ ਕਲਯੁੱਗ ਦੀ ਛਤਰ ਛਾਇਆ ਥੱਲੇ ਰਹਿੰਦੀ ਹੈ। ਇਹ ਚੀਜ਼ਾਂ ਸਾਡੇ ਅੰਦਰੋਂ ਖਤਮ ਹੋ ਗਈਆਂ। ਅਸੀਂ ਸਿਰਫ ਉਸ ਇਨਸਾਨ ਨੂੰ ਇਹ ਚੰਗਾ ਕਹਿੰਦੇ ਹਾਂ ਜਿੱਥੋਂ ਸਾਡੀਆਂ ਡਿਮਾਂਡਾਂ ਪੂਰੀਆਂ ਹੋ ਜਾਣ।
ਇਨਸਾਨ ਭਾਵੇਂ ਕਿੰਨਾ ਹੀ ਚੰਗਾ ਹੋਵੇ, ਸਾਨੂੰ ਕੋਈ ਫਰਕ ਨਹੀਂ ਚੰਗਿਆਈ ਬੁਰਿਆਈ ਦਾ। ਸਾਨੂੰ ਸਿਰਫ ਡਿਮਾਂਡ ਸਾਡੀ ਪੂਰੀ ਹੋਣੀ ਚਾਹੀਦੀ ਹੈ ਜਦੋਂ ਅਸੀਂ ਕਿਸੇ ਕੋਲੋਂ ਮੰਗ ਲਈ। ਜੇ ਤੁਹਾਡੀ ਡਿਮਾਂਡ ਕਿਸੇ ਨੇ ਨਹੀਂ ਪੂਰੀ ਕੀਤੀ ਤਾਂ ਇਨਸਾਨ ਦੀ ਉੱਥੇ ਕੋਈ ਕਦਰ ਨਹੀਂ, ਚੰਗੀ ਇਨਸਾਨੀਅਤ ਦੀ ਕੋਈ ਕਦਰ ਨਹੀਂ। ਅਗਲੇ ਨੇ ਤੁਹਾਨੂੰ ਮਾੜਾ ਸਮਝਣਾ ਸ਼ੁਰੂ ਕਰ ਦੇਣਾ, ਠੀਕ ਹੈ। ਕੋਈ ਕਹਿੰਦਾ ਇਹਦਾ ਸੁਭਾਅ ਨਹੀਂ ਚੰਗਾ, ਕੋਈ ਕਹਿੰਦਾ ਇਹ ਵਰਤਣ ਜੋਗਾ ਨਹੀਂ ਹੈਗਾ, ਠੀਕ ਹੈ ਜੀ। ਮੈਂ ਤਾਂ ਇਹਨੂੰ ਇੰਨੀ ਕੁ ਗੱਲ ਕਹੀ ਤੀ ਵੀ ਮੇਰਾ ਇੱਥੇ ਕੁ ਸਾਰ ਦੇ, ਮੇਰਾ ਸਾਰਿਆ ਨਹੀਂ ਹੈਗਾ। ਪਤਾ ਕੀ ਹੈ ਜੀ, ਉਹ ਕਹਿੰਦੇ ਹੁੰਦੇ ਨੇ ਨਾ, ਕਈ ਵਾਰ ਘਰ ਲੱਖਾਂ ਪਏ ਹੁੰਦੇ ਆ, ਕਈ ਵਾਰ ਘਰ 10 ਰੁਪਈਏ ਨਹੀਂ ਹੁੰਦੇ। ਇਹ ਕਬੀਲਦਾਰੀਆਂ ਨੇ, ਜਿਹੜੇ ਕਬੀਲਦਾਰੀਆਂ ਦੇ ਬੋਝੇ ਆ, ਇਹ ਚੱਕ ਕੇ ਤੁਰਨਾ ਬਹੁਤ ਔਖਾ ਹੈ, ਹਰ ਇੱਕ ਦੇ ਵੱਸ ਦੀ ਗੱਲ ਨਹੀਂ ਹੈਗੀ, ਠੀਕ ਹੈ ਜੀ। ਕਬੀਲਦਾਰੀਆਂ ਇਨਸਾਨ ਦੇ ਕੁੱਬ ਪਾ ਦਿੰਦੀਆਂ ਨੇ, ਕਿਉਂਕਿ ਜਿਹੜਾ ਜ਼ਿੰਮੇਵਾਰ ਇਨਸਾਨ ਹੈ ਘਰ ਦਾ, ਜਿਹਦੇ ਕੋਲ ਸਾਰਾ ਕਹਿੰਦੇ ਹੁੰਦੇ ਨੇ ਕਬੀਲਦਾਰੀ ਹੈ, ਕਰਤਾ ਧਰਤਾ ਹੈ ਘਰ ਦਾ, ਉਹਨੂੰ ਤਾਂ ਚਿੰਤਾ ਹੀ ਖਾਈ ਜਾਂਦੀ ਹੈ ਵੀ ਉੱਥੇ ਵੀ ਸੈਟਿੰਗ ਕਰਨੀ ਆ, ਐਂ ਵੀ ਕਰਨੀ ਆ, ਉਹਨੂੰ ਵੀ ਦੇਣਾ, ਉਹਦਾ ਵੀ ਦੇਣਾ, ਠੀਕ ਹੈ, ਐਂ ਖਰਚਾ ਵੀ ਚਲਾਉਣਾ ਹੈ, ਜੇ ਕਰਨਾ ਵੋ ਕਰਨਾ। ਠੀਕ ਹੈ, ਚਲੋ ਕੋਈ ਨਹੀਂ, ਲੱਤੇ ਦਿੱਤੇ ਬਿਨਾਂ ਸਰਦਾ ਨਹੀਂ ਹੈਗਾ, ਪਰ ਅਸੀਂ ਜਿੰਨਾ ਹੋ ਸਕੀਏ ਆਪ ਹੀ ਹੱਥ ਪੱਲੇ ਮਾਰੀਏ। ਦੁਨੀਆ 'ਤੇ ਬਹੁਤ ਕੰਮ ਨੇ, ਕੋਈ ਜ਼ਰੂਰੀ ਨਹੀਂ ਹੈਗਾ ਬਈ ਅਸੀਂ ਕੋਈ ਵੱਡਾ ਕੰਮ ਹੀ ਕਰਨਾ ਹੈ ਵੀ ਜਿੱਥੋਂ ਸਾਨੂੰ ਲੱਖ 2 ਲੱਖ ਦੀ ਇਨਕਮ ਮਹੀਨੇ ਦੀ ਹੋਵੇ। ਅਸੀਂ ਛੋਟੇ ਕੰਮ ਤੋਂ ਵੀ ਸਟਾਰਟਿੰਗ ਕਰ ਸਕਦੇ ਹਾਂ, ਪੌੜੀ ਚੜ੍ਹਦੇ ਚੜ੍ਹਦੇ ਵੀ ਅਸੀਂ ਕੋਠੇ 'ਤੇ ਪਹੁੰਚ ਸਕਦੇ ਹਾਂ, ਠੀਕ ਹੈ ਜੀ। ਵੀ ਸੋਈ ਗੱਲ ਹੈ, ਜੇ ਭਾਈ ਕਿਸੇ ਕੋਲ ਚਾਰ ਪੈਸੇ ਵੱਧ ਹੈ ਤਾਂ ਅਗਲਾ ਦਿਨ ਰਾਤ ਕਮਾਈਆਂ ਕਰਦਾ ਹੈ, ਠੀਕ ਹੈ, ਦਿਨ ਰਾਤ ਕਮਾਈਆਂ ਕਰਦਾ ਅਗਲਾ। ਜੇ ਭਾਵੇਂ ਨੌਕਰੀਆਂ ਚਾਕਰੀਆਂ ਦੇ ਵੀ ਪੈਸੇ ਆ, ਉਹ ਵੀ ਭਾਈ ਬਹੁਤ ਬੜਾ ਸੰਘਰਸ਼ ਹੈ। ਰੋਜ਼ ਘਰੋਂ ਨਿਕਲਣਾ, ਸ਼ਾਮੀ ਘਰੇ ਆਉਣਾ, ਦੂਜੇ ਦਿਨ ਫੇਰ ਘਰੋਂ ਜਾਣਾ, ਇਹ ਡੇਲੀ ਦਾ ਰੂਟੀਨ ਵਾਲਾ ਕੰਮ ਬਹੁਤ ਔਖਾ ਹੈ, ਕਹਿ ਦਿੰਦਾ ਅਗਲਾ। ਆਪਾਂ ਇੱਕ ਦਿਨ ਸ਼ਹਿਰ ਚਲੇ ਜਾਈਏ, ਭਾਵੇਂ 2-4 ਘੰਟੇ ਲਈ ਉਹ ਘੁੰਮ ਕੇ ਆਏ ਆ, ਸਾਰੀ ਦਿਹਾੜੀ ਥਕੇਵਾਂ ਨਹੀਂ ਉਤਰਦਾ। ਡੇਲੀ ਦਾ ਰੂਟੀਨ, ਫਿਰ ਅਗਲੇ ਨੇ ਘਰ ਦੇ ਕੰਮਾਂ ਦੀ ਐਡਜਸਟਮੈਂਟ ਵੀ ਸਾਰੀ ਕਰਨੀ ਹੈ, ਸੰਝ ਸਵੇਰ ਕਰਕੇ ਤਾਂ ਕਿਤੇ ਅਗਲਾ ਘਰ ਦਾ ਕੰਮ ਸੈਟਲ ਕਰਦਾ। ਬਈ ਊਈਂ ਨਾ ਭੁਲੇਖੇ ਪਾਲ ਰੱਖਿਆ ਕਰੋ, ਫਲਾਣੇ ਕੋਲ ਆਏ ਆ, ਧਮਕੇ ਕੋਲ ਆਏ ਆ। ਜੇ ਹੈਗਾ ਭਾਈ ਅਗਲਾ ਦਿਨ ਰਾਤ ਮਰਦਾ ਤਾਂ ਏ। ਹੁਣ ਜੇ ਅਗਲੇ ਕੋਲ ਹੈਗਾ ਤਾਂ ਹੁਣ ਇਹ ਥੋੜ੍ਹੀ ਆ ਵੀ ਮੈਂ ਹੱਥ ਅੱਡਿਆ ਜਾ ਕੇ ਮੈਨੂੰ ਦੇਤਾ, ਤੁਸੀਂ ਹੱਥ ਅੱਡਿਆ ਜਾ ਕੇ ਤੁਹਾਨੂੰ ਦੇਤਾ। ਅਗਲੇ ਦੀ ਕਿਰਤ ਕਮਾਈ ਦਾ ਅਗਲੇ ਨੂੰ ਭਾਅ ਏ, ਅਗਲਾ ਸਾਡੇ ਖਾਤਰ ਥੋੜ੍ਹੀ ਕਮਾਉਂਦਾ ਫਿਰਦਾ, ਅਗਲੇ ਨੇ ਵੀ ਆਪਣਾ ਟੱਬਰ ਪਾਲਣਾ ਹੈ।
ਵੀ ਸੋ ਹੀ ਗੱਲਾਂ ਨੇ, ਉਹੀ ਨਾ ਕਿਸੇ ਨੂੰ ਕਿਸੇ ਨਾਲ ਆਪਾਂ ਮੁੱਲ ਦੀ ਲੜਾਈ ਲੈ ਲਈਏ ਵੀ ਹਾਏ ਤੁਹਾਡੇ ਘਰ ਤਾਂ ਇੰਨਾ ਪੈਸਾ ਆਉਂਦਾ, ਤੁਸੀਂ ਮੇਰਾ ਆਏ ਨਹੀਂ ਸਾਰਿਆ, ਮੇਰਾ ਹੋਏ ਨਹੀਂ ਸਾਰਿਆ। ਭਾਈ ਅਗਲੇ ਦੀਆਂ ਪ੍ਰੋਬਲਮਾਂ ਨੇ, ਹੋ ਸਕਦਾ ਅਸੀਂ ਜਦੋਂ ਅਸੀਂ ਡਿਮਾਂਡ ਕੀਤੀ ਅਗਲੇ ਕੋਲ ਨਾ ਹੋਵੇ, ਪਰ ਅਗਲੇ ਨੂੰ ਅਸੀਂ ਫੋਰਸ ਥੋੜ੍ਹੀ ਕਰ ਸਕਦੇ ਹਾਂ ਵੀ ਹਾਏ ਤੂੰ ਮੈਨੂੰ ਨਹੀਂ ਐਂ ਕੀਤਾ ਵੀ ਤੇਰੇ ਕੋਲ ਬਹੁਤ ਪੈਸਾ ਹੈ। ਅਸੀਂ ਇੱਕ ਪਾਸਾ ਦੇਖ ਲੈਂਦੇ ਹਾਂ, ਅਸੀਂ ਦੂਜਾ ਪਾਸਾ ਨਹੀਂ ਦੇਖਦੇ ਵੀ ਕਬੀਲਦਾਰੀ ਵੀ ਹੈ ਅਗਲੇ ਦੇ। ਕਈ ਵਾਰ ਅਗਲਾ ਬਹੁਤ ਭਾਰੀ ਕਬੀਲਦਾਰ ਹੁੰਦਾ ਹੈ, ਪੰਜ ਛੇ ਕੁੜੀਆਂ ਦੀ ਕਬੀਲਦਾਰੀ ਹੁੰਦੀ ਹੈ ਕਈ ਵਾਰ ਅਗਲੇ ਦੇ ਘਰ 'ਚ। ਹੁਣ ਤੁਹਾਨੂੰ ਪਤਾ ਹੈ ਜਿੱਥੇ ਦੋ ਤਿੰਨ ਭੂਆ ਫੁੱਫੀਆਂ ਹੋਣ, ਦੋ ਤਿੰਨ ਕੁੜੀਆਂ ਹੋਣ, ਗਾਹਾਂ ਫੇਰ ਬੱਚੇ ਹੋਣ, ਕਿੱਡੀ ਕਬੀਲਦਾਰੀ ਹੋ ਜਾਂਦੀ ਹੈ ਬੰਦੇ ਦੀ। ਰੋਟੀ ਤਾਂ ਇੱਥੇ ਦੋ ਜੀਆਂ ਦੀ ਮਾਣ ਨਹੀਂ ਅੱਜ ਦੇ ਸਮੇਂ 'ਚ, ਜਿੰਨੀ ਮਹਿੰਗਾਈ ਸਿਖਰਾਂ 'ਤੇ ਹੋਈ ਹੋਈ ਹੈ। ਇਹ ਤਾਂ ਐਵੇਂ ਫੋਕੀ ਜਿਹੀ ਧੌਂਸ ਹੈ। ਫਿਰ ਇਹੀ ਗੱਲ ਢੁਕਦੀ ਹੈ, ਕਹਿੰਦੇ ਵੀ ਦੂਏ ਦੀ ਥਾਲੀ 'ਚ ਲੱਡੂ ਬੜਾ ਲੱਗਦਾ। ਜਦ ਫਿਰ ਆਪਦੇ ਘਰ ਤੋਂ ਦੇਣੇ ਪੈਂਦੇ ਆ ਫਿਰ ਪਤਾ ਲੱਗਦਾ। ਸਾਨੂੰ ਕਈ ਵਾਰ ਲੈ ਕੇ ਸਾਰਨਾ ਕਿਸੇ ਤੋਂ ਬਹੁਤ ਸੌਖਾ ਲੱਗਦਾ, ਜਦ ਅਗਲੇ ਦੇ ਮੋੜਨੇ ਹੁੰਦੇ ਆ ਫਿਰ ਸਾਡੀ ਜਾਨ ਨਿਕਲਣ ਲੱਗ ਜਾਂਦੀ ਹੈ। ਠੀਕ ਹੈ ਜੀ, ਨਾਲੇ ਮੋੜਨੇ ਹੁੰਦੇ ਆ ਅਗਲੇ ਦੇ, ਨਾ ਕਿ ਅਗਲੇ ਨੂੰ ਅਸੀਂ ਕੋਈ ਭੀਖ ਦੇਣੀ ਹੁੰਦੀ ਹੈ। ਅਗਲੇ ਦੇ ਹੀ ਮੋੜਨੇ ਹੁੰਦੇ ਆ ਅਸੀਂ, ਉਹ ਵੀ ਸਾਨੂੰ ਔਖੇ ਲੱਗਦੇ ਆ ਆਪ ਦੇ ਕਿਤੇ ਕਬੀਲਦਾਰੀ ਚੋਂ ਕੱਢ ਕੇ ਪੈਸੇ ਦੇਣੇ। ਠੀਕ ਹੈ ਜੀ, ਵੀ ਨਾ ਕਿਸੇ ਕੰਨੀ ਝਾਕੀ ਜਾਇਆ ਕਰੋ। ਠੀਕ ਆ ਕਿਤੇ ਸਰ ਗਿਆ, ਪਰ ਅਸੀਂ ਧੱਕਾ ਨਹੀਂ ਕਿਸੇ ਨਾਲ ਕਰ ਸਕਦੇ ਹੈਗੇ। ਅਗਲਾ ਆਪਣੇ ਘਰ ਲਈ ਕਮਾਉਂਦਾ, ਸਾਡੇ ਲਈ ਨਹੀਂ ਕੋਈ ਕਮਾਉਂਦਾ ਫਿਰਦਾ। ਠੀਕ ਹੈ ਜੀ, ਚਲੋ ਠੀਕ ਹੈ ਜੀ। ਬੋਲਦਿਆਂ ਕੋਲੋਂ ਕੋਈ ਭੁੱਲ ਚੁੱਕ ਹੋ ਗਈ ਹੋਵੇ ਤਾਂ ਜ਼ਰੂਰ ਮਾਫ ਕਰਿਓ। ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ, ਵੀਡੀਓ ਨੂੰ ਸ਼ੇਅਰ ਤੇ ਲਾਈਕ ਜ਼ਰੂਰ ਕਰ ਦਿਆ ਕਰੋ। ਸਤਿ ਸ਼੍ਰੀ ਅਕਾਲ ਜੀ।